ਇਹ ਹੈਰੀ ਭੁੱਲਰ ਦਾ ਬੱਚਾ, ਇਹ ਦਿਲਾਵਰ ਸਿੰਘ ਪੁੱਜਿਆ। ਅਮਨਾ ਭੂੰਦੜ ਕਹਿੰਦੇ 15 ਸਾਲ ਤੋਂ ਉੱਪਰ ਹੋ ਗਏ, ਪੰਜਾਬ ਦੇ ਹਰ ਮੇਲੇ ਤੇ ਇਸ ਨੌਜਵਾਨ ਦਾ ਟੌਪ ਪ੍ਰਦਰਸ਼ਨ ਰਿਹਾ ਔਰ ਪਤਾ ਨਹੀਂ ਕਿੱਡੇ ਕਿੱਡੇ ਮੇਲਿਆਂ ਤੇ ਕਿੱਡੇ ਕਿੱਡੇ ਮੈਚਾਂ ਦੇ ਪਲਟੇ ਲਵਾਏ ਆ। ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦੇ ਦੀ ਕਿਸਮਤ ਆ, ਕਈ ਵਾਰੀ ਬੰਦਾ ਸਬਰ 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 ਕਰੀ ਜਾਂਦਾ। ਅਮਨਾ ਕਹਿੰਦਾ ਵੀ ਮੈਂ ਐਤਕੀਂ ਸੋਚਿਆ ਸੀ ਵੀ ਅਮਨੇ ਆਹੀ ਸਾਲ ਖੇਡਣਾ, ਜੇ ਕਿਸੇ ਦੀ ਨਿਗਾਹ ਚੜ੍ਹ ਗਏ ਠੀਕ ਆ, ਨਹੀਂ ਆਪਾਂ ਫਿਰ ਮੱਥਾ ਟੇਕ ਦੇਣਾ ਕਬੱਡੀ ਨੂੰ। ਪਰ ਇਸ ਨੌਜਵਾਨ ਦੇ ਲਈ ਇਹ ਅੱਜ ਰਾਈਏ ਦੇ ਕਬੱਡੀ ਕੱਪ ਤੇ ਐਲਾਨ ਸਾਡਾ ਵੱਡਾ ਬਾਈ ਜੱਗੀ ਘੰਡਾਵੰਨਾ, ਟੋਨੀ ਸੇਖੋਂ ਜੀ, ਹੈਰੀ ਭੁੱਲਰ ਜੀ, ਮਨਦੀਪ ਚੀਮਾ, ਕੇਵਲ ਭੁੱਲਰ ਤੇ ਸ਼੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨ ਐਲਾਨ ਕਰਦੀ ਆ ਵੀ ਇਸ ਸੀਜ਼ਨ ਭੂੰਦੜ ਵਾਲਾ ਅਮਨਾ ਖੇਡੂ ਯੂਰਪ ਦੀਆਂ ਖੇਡ ਮੈਦਾਨਾਂ ਦੇ ਵਿੱਚ। ਤਾੜੀ ਮਾਰ ਦਿਓ ਮੇਰੇ ਵੀਰੋ। ਅੱਜ ਇਸ ਨੌਜਵਾਨ ਦੀ ਚੋਣ ਹੋ ਗਈ ਆ। ਜੱਗੀ ਬਾਈ ਹੁਰੀ ਆਪ ਪੁੱਜੇ ਆ ਔਰ ਕਹਿੰਦੇ ਵੀ ਇਸ ਸਾਲ ਸ਼੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨ ਦੇ ਲਈ ਜਿਹੜੀ ਟੀਮ ਨੂੰ ਮੇਰੇ ਵੀਰੋ ਟੋਨੀ ਸੇਖੋਂ ਹੁਰੀ, ਜਿਹੜੀ ਟੀਮ ਨੂੰ ਜੱਗੀ ਭੁੱਲਰ, ਹੈਰੀ ਭੁੱਲਰ, ਕੇਵਲ ਭੁੱਲਰ ਹੁਰੀ, ਜੱਸੇ ਭੁੱਲਰ ਹੁਰੀ, ਮਨਦੀਪ ਚੀਮੇ ਹੁਰੀ, ਲੱਖੇ ਮੱਲੀ ਹੁਰੀ, ਗੋਪੀ ਸ਼ਹਿਣੇ ਹੁਰੀ, ਸਾਰੇ ਰਲ ਮਿਲ ਕੇ ਵੱਡੇ ਬਾਈਟ ਦੀ ਟੀਮ ਤਿਆਰ ਕਰਦੀ ਆ, ਉਸ ਟੀਮ ਦੇ ਲਈ ਖੇਡੂਗਾ। ਲੈ ਵੀ ਅਮਨਾ, ਤੇਰੇ ਲਈ ਬਹੁਤ ਬਹੁਤ ਮੁਬਾਰਕਬਾਦ ਹੈ। ਇਸ ਸੀਜ਼ਨ ਦੇ ਵਿੱਚ ਇਹ ਨੌਜਵਾਨ ਯੂਰਪ ਦੀਆਂ ਖੇਡ ਮੈਦਾਨਾਂ ਦੇ ਵਿੱਚ ਖੇਡੇਗਾ। ਆਓ ਤਕੜਾ ਮੈਚ ਭਾਈ ਰੂਪਾ।